ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਬ ਹਾਂ ਮੈਂ Bhupinder Singh Bhaikhel. ਅੱਜ ਆਪ ਸਭ ਨੂੰ ਲੈ ਕੇ ਆਇਆ ਹਾਂ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੇ ਪਿੰਡ ਚੱਕ ਢੇਰਾਂ। ਇਹ ਥਾਂ ਰੋਪੜ ਵਿੱਚ ਹੈ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਜੋ ਕੁੰਮਾ ਮਾਸ਼ਕੀ ਜੀ ਅਤੇ ਬੀਬੀ ਲక్ష్ਮੀ ਜੀ ਦੀ ਯਾਦ ਵਿੱਚ ਬਣਿਆ ਹੋਇਆ ਹੈ। ਇਹੀ ਉਹ ਥਾਂ ਹੈ ਜਿੱਥੇ Sikh ਇਤਿਹਾਸ ਦੇ ਲਾਸਾਨੀ Sikh ਕੁੰਮਾ ਨਾਮ ਦੇ ਮਾਸ਼ਕੀ ਜੀ ਦੀ ਘਾਹ ਫੂਸ ਅਤੇ ਕੱਖਾਂ ਕਾਨਿਆਂ ਦੀ ਛੋਟੀ ਜਿਹੀ ਛੰਨ ਅਰਥਾਤ ਝੋਪੜੀ ਸੀ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਨਾਲ ਆ ਕੇ 7 ਪੋਹ ਦੀ ਰਾਤ ਨੂੰ ਠਹਿਰੇ ਸਨ। ਪਰਿਵਾਰ ਤੋਂ ਵਿਛੜ ਕੇ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਸਰਸਾ ਨਦੀ ਦੇ ਕੰਢੇ ਬਿਖੜੇ ਰਾਹਾਂ ਤੇ ਤੁਰਦੇ ਹੋਏ ਸਤਲਜ ਦਰਿਆ ਦੇ ਪੱਤਣ ਤੇ ਪੁੱਜ ਗਏ, ਜਿੱਥੇ ਸਰਸਾ ਨਦੀ ਸਤਲਜ ਦਰਿਆ ਵਿੱਚ ਅਭੇਦ ਹੋ ਜਾਂਦੀ ਹੈ। ਕੁੰਮਾ ਮਾਸ਼ਕੀ ਦੀ ਛੰਨ ਸਰਸਾ ਤੇ ਸਤਲਜ ਦੇ ਇਸੇ ਸਾਂਝੇ ਪੱਤਣ ਉੱਤੇ ਬਣੀ ਹੋਈ ਸੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਇਹਨਾਂ ਰੂਹਾਨੀ ਮਹਿਮਾਨਾਂ ਦੀ ਆਓਭਗਤ ਲਈ ਕੁੰਮਾ ਜੀ ਨੇੜਲੇ ਨਗਰ ਵਿੱਚ ਲక్ష్ਮੀ ਨਾਂ ਦੀ ਇੱਕ ਬ੍ਰਾਹਮਣ ਔਰਤ ਤੋਂ ਭੋਜਨ ਲੈ ਕੇ ਆਏ ਸਨ। ਲక్ష్ਮੀ ਜੀ ਨੇ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ ਸਨ। ਦਿਨ ਚੜ੍ਹੇ ਬੀਬੀ ਲక్ష్ਮੀ ਜੀ ਆਪ ਭੋਜਨ ਤਿਆਰ ਕਰਕੇ ਲਿਆਏ ਸੀ। ਪੰਥ ਅੱਜ ਅਰਥਾਤ 7 ਪੋਹ 22 ਦਸੰਬਰ ਨੂੰ ਸ਼ਹਾਦਤ ਸਫ਼ਰ ਕਾਫਲੇ ਦੇ ਪਹਿਲੇ ਪੜਾਅ ਦੀ ਸ਼ੁਰੂਆਤ ਕਰ ਰਿਹਾ ਹੈ।
ਐਸਾ ਸਤਿਗੁਰ ਜੇ ਮਿਲੇ, ਤਿਸਨੋ ਸਿਰ ਸੌਂਪੀਐ, ਵਿੱਚੋਂ ਆਪ ਜਾਏ। ਵਾਹਿਗੁਰੂ, ਵਾਹਿਗੁਰੂ।
ਵਿਸ਼ੇਸ਼ ਕੀਰਤਨ ਦਰਬਾਰ ਦਾ ਆਯੋਜਨ ਵੀ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਪੰਡਾਲ ਦੀ ਰੌਣਕ, ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਹਨ, ਕੀਰਤਨ ਦਾ ਪ੍ਰਵਾਹ ਚੱਲ ਰਿਹਾ ਹੈ। ਜ਼ਿਕਰਯੋਗ ਹੈ, ਗੰਗੂ ਬ੍ਰਾਹਮਣ ਜੋ ਗੁਰੂ ਘਰ ਦਾ ਰਸੋਈਆ ਸੀ, ਮਾਤਾ ਜੀ ਨੂੰ ਇੱਥੇ ਹੀ ਆ ਕੇ ਮਿਲਿਆ ਅਤੇ ਇੱਥੋਂ ਹੀ ਆਪਣੇ ਪਿੰਡ ਖੇੜੀ ਲੈ ਗਿਆ ਸੀ, ਜਿਸ ਦਾ ਜ਼ਿਕਰ ਕੱਲ੍ਹ ਕਰਾਂਗੇ। ਆਓ ਹੁਣ ਗੱਲ ਕਰਦੇ ਹਾਂ ਇਸ ਕਾਫਲੇ ਵਿੱਚ ਸ਼ਾਮਲ ਹੋਏ ਕੁਝ ਸ਼ਰਧਾਲੂਆਂ ਨਾਲ, ਜਾਣਦੇ ਹਾਂ ਉਹਨਾਂ ਦੇ ਵਿਚਾਰ।
ਮੇਰਾ ਨਾਮ ਬਰਿੰਦਰ ਸਿੰਘ ਹੈ ਜੀ ਤੇ ਮੈਂ ਇੱਥੋਂ ਤਕਰੀਬਨ 15 ਕਿਲੋਮੀਟਰ ਦੂਰ ਰੋਪੜ ਦੇ ਲਾਗੇ ਪਿੰਡ ਆ ਜੀ ਆਪਣਾ ਬੇਲਾ, ਤੇ ਉੱਥੋਂ ਆਇਆ ਜੀ ਮੈਂ।
ਤੁਸੀਂ ਪਹਿਲੀ ਵਾਰ ਆ ਰਹੇ ਹੋ, ਪਹਿਲਾਂ ਵੀ ਆਉਂਦੇ ਹੋ?
ਨਹੀਂ, ਮੈਂ ਪਹਿਲਾਂ ਕਈ ਸਾਲਾਂ ਤੋਂ ਆ ਰਿਹਾ ਜੀ ਇੱਥੇ।
ਅੱਛਾ, ਕਈ। ਤੇ ਐਤਕੀ ਤੇ ਪਿਛਲੀ ਵਾਰ 'ਚ ਕੀ ਫਰਕ ਹੈ ਇੱਥੇ?
ਮਤਲਬ ਇਸ ਵਾਰ ਮੈਂ ਜਿਸ ਦਿਨ Safar-e-Shahadat ਦਾ ਪ੍ਰੋਗਰਾਮ ਹੋ ਰਿਹਾ ਉਸ ਦਿਨ ਆ ਰਿਹਾ। ਪਿਛਲੀ ਵਾਰ ਆਇਆ ਸੀ, ਉਸ ਦਿਨ ਪ੍ਰੋਗਰਾਮ ਨਹੀਂ ਸੀ ਇਹ ਵਾਲਾ। ਤੇ ਅੱਜ ਲੋਕਾਂ ਦੀ ਸ਼ਰਧਾ ਦੇਖ ਰਿਹਾ ਮੈਂ ਬਹੁਤ ਜ਼ਿਆਦਾ, ਮਤਲਬ ਇਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ ਜਿਹਨੇ ਜਾਂ ਲੋਕ ਤੇ ਭਾਈ Bhupinder ਸਿੰਘ ਨੂੰ ਆਪਾਂ ਬਹੁਤ ਜ਼ਿਆਦਾ ਸੁਣਦੇ ਹਾਂ ਤੇ ਉਹਨਾਂ ਦੇ ਵਿਚਾਰ ਹੁੰਦੇ ਕਿ ਜਿੱਥੇ ਸ਼ਹੀਦੀ ਹੋ ਰਹੇ ਆ ਸਾਰਾ ਕੁਝ, ਉੱਥੇ ਸਾਨੂੰ ਜਾਣਾ ਚਾਹੀਦਾ ਹੈ।
ਭਾਈ Bhupinder ਜੀ, ਭੁਪਿੰਦਰਪਾਲ ਜੀ।
ਤੇ ਬਹੁਤ ਜ਼ਿਆਦਾ ਮੈਨੂੰ ਫਰਕ ਦਿਖ ਰਿਹਾ, ਲੋਕ ਬਹੁਤ ਜ਼ਿਆਦਾ ਇਕੱਠ ਹੋ ਰਹੇ ਉਰੇ ਆ ਰਹੇ ਆ।
ਤੁਹਾਨੂੰ ਇਸ ਜਗ੍ਹਾ ਦਾ ਇਤਿਹਾਸ ਪਤਾ ਹੈ?
ਹਾਂਜੀ, ਇਸ ਜ਼ਿਆਦਾ ਪਤਾ ਜੀ ਮੈਨੂੰ। ਇੱਥੇ ਜਦੋਂ ਰਾਤ ਨੂੰ ਪੂਰਾ ਪਰਿਵਾਰ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਚੱਲਿਆ ਸੀ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਲੱਗ ਹੋ ਗਏ ਸੀ ਤੇ ਮਾਤਾ ਗੁਜਰੀ ਜੀ ਤੇ ਦੋ ਛੋਟੇ ਸਾਹਿਬਜ਼ਾਦੇ ਉਹ ਅਲੱਗ ਹੋ ਕੇ ਜਦੋਂ ਨਦੀ ਪਾਰ ਕਰੀ ਆ ਤਾਂ ਇਸ ਜਗ੍ਹਾ 'ਤੇ ਸਭ ਤੋਂ ਪਹਿਲਾਂ ਪਹੁੰਚੇ ਆ। ਤੇ ਇੱਥੇ ਕੁੰਮਾ ਦੇ ਨਾਮ ਤੋਂ ਉਹਦੀ ਜਗ੍ਹਾ ਸੀ, ਝੁੱਗੀ ਸੀ, ਤੇ ਇਸ ਰਾਤ ਉਹ ਇੱਥੇ ਰਹੇ ਸੀ ਉਹ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ। ਤੇ ਇੱਥੋਂ ਅਗਲੇ ਦਿਨ ਫਿਰ ਗੰਗੂ ਅਮਨ ਉਹ ਲੈ ਕੇ ਗਿਆ ਸੀ ਉਹਨੂੰ ਨਾਲ, ਤੇ ਅੱਗੇ ਜਾ ਕੇ ਫਿਰ ਉਹਨਾਂ ਨੇ ਅੱਗੇ ਕੋਤਵਾਲ ਪੇਸ਼ ਕਰਤਾ ਤੇ ਅੱਗੇ ਉਹ ਫਿਰ
ਠੀਕ ਹੈ।
ਮੋਰਿੰਡੇ ਕੋਤਵਾਲੀ,
ਮੋਰਿੰਡੇ ਕੋਤਵਾਲੀ ਪੇਸ਼ ਕਰਤਾ, ਉਸ ਤੋਂ ਬਾਅਦ ਅੱਗੇ ਸਰਹੰਦ ਲੈ ਗਏ ਸੀ ਉਹਨਾਂ ਨੂੰ।
ਇੱਕ ਛੋਟਾ ਜਿਹਾ ਸਵਾਲ ਵੀ ਹੈ, Sikh ਇਤਿਹਾਸ ਦੇ ਵਿੱਚ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋਏ ਸੀ, ਉਹ ਕਿੱਥੇ ਹੋਏ ਸੀ?
ਉਹਨਾਂ ਵਿੱਚੋਂ ਚਮਕੌਰ ਸਾਹਿਬ ਵੀ ਸ਼ਹੀਦ ਹੋਏ ਸੀ। ਚਮਕੌਰ ਸਾਹਿਬ ਵੀ ਜੰਗ ਹੋਈ ਸੀ ਜਦੋਂ ਜੋ ਗੜੀ ਵਿੱਚ, ਤੇ ਮੇਨਲੀ ਉੱਥੇ ਸ਼ਹੀਦ ਹੋਏ ਚਮਕੌਰ ਸਾਹਿਬ ਦੀ ਗੜੀ।
ਚਮਕੌਰ ਦੀ ਗੜ੍ਹੀ ਦੇ ਵਿੱਚ। ਠੀਕ ਹੈ ਜੀ, ਬਹੁਤ ਵਧੀਆ, thank you.
Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੇਵ ਸਿੰਘ, ਗੁਰਮਤਿ ਪ੍ਰਚਾਰ ਸੇਵਾ ਸੁਸਾਇਟੀ, ਯੋਗੀ ਯੂਥ ਸੇਵਾ ਸੁਸਾਇਟੀ ਪ੍ਰਭਾਤ ਜ਼ੀਰਕਪੁਰ ਤੋਂ ਅੱਜ Safar-e-Shahadat ਦੇ ਪਹਿਲੇ ਪੜਾਅ ਤੇ ਜੋ ਕੁੰਮਾ ਮਾਸਕੀ ਦੀ ਛੰਨ ਵਿਖੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਗੁਜਰ ਕੌਰ ਜੀ ਦੀ ਸਾਲਾਨਾ ਯਾਦ ਨੂੰ ਮਨਾਉਂਦੇ ਹੋਏ ਅੱਜ ਦਾ Safar-e-Shahadat ਦੇ ਜੋ ਪ੍ਰੋਗਰਾਮ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ, ਮੁੱਖ ਗ੍ਰੰਥੀ ਸ੍ਰੀ ਫਤਿਹਗੜ੍ਹ ਸਾਹਿਬ, ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਦੇ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕੇ ਹਨ। Safar-e-Shahadat ਦੇ ਕਾਫਲੇ ਵੱਲੋਂ ਦੇਸ਼ ਵਿਦੇਸ਼ ਤੱਕ ਇਸ ਪ੍ਰੋਗਰਾਮ ਨੂੰ ਪਹੁੰਚਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਗਏ ਹਨ। ਸੰਨ 1704 ਬਿਕਰਮ ਈਸਵੀ ਨੂੰ ਜਦੋਂ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਸਰਸਾ ਨਦੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਜੀ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਰਾਤ ਨੂੰ ਪੁੱਜੇ ਤਾਂ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਹੋ ਗਿਆ। ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਇਸ ਥਾਂ ਤੇ ਬਾਬਾ ਕੁੰਮਾ ਮਾਸਕੀ ਦੀ ਛੰਨ ਤੇ ਅੱਜ 7 ਪੋਹ ਦੀ ਰਾਤ ਉਹਨਾਂ ਨੇ ਇੱਥੇ ਗੁਜ਼ਾਰੀ ਸੀ। ਉਚੇਚੇ ਤੌਰ ਤੇ ਅੱਜ ਦੇ ਵਿਸ਼ੇਸ਼ ਸਮਾਗਮ ਦੇਸ਼ ਵਿਦੇਸ਼ ਦੀਆਂ ਸੰਗਤਾਂ ਉਚੇਚੇ ਤੌਰ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ, ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਉਚੇਚੇ ਤੌਰ ਤੇ ਪੁੱਜ ਰਹੀਆਂ ਹਨ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਓ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਸੇਧ ਲਈਏ। ਅੱਜ ਦਾ ਜੋ ਪ੍ਰੋਗਰਾਮ ਹੈ ਪਿਛਲੇ ਸਾਲਾਂ ਨਾਲੋਂ ਵੀ ਵੱਧ ਕੇ ਹੈ। ਸੋ ਸਾਰੀਆਂ ਸੰਗਤਾਂ ਉਚੇਚੇ ਤੌਰ ਤੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਲਈ ਪੁੱਜ ਰਹੀਆਂ ਹਨ ਬਹੁਤ ਵੱਡੀ ਗਿਣਤੀ ਵਿੱਚ।
ਚਲੋ, thank you, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।
Khalsa, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਨਾਮ ਕੀ ਹੈ?
ਪਰਮਿੰਦਰ ਕੌਰ।
ਕਿੱਥੋਂ ਆਏ ਹੋ
ਗੁੜਗਾਂਵ ਤੋਂ।
ਤੁਸੀਂ? ਕਿਸੇ ਸੁਣ ਕੇ ਆਏ ਹੋ ਕਿ ਤੁਹਾਨੂੰ ਪਤਾ ਸੀ ਕਿ ਇੱਥੇ?
ਨਹੀਂ, ਉਹ Safar-e-Shahadat ਵਾਲਾ ਪ੍ਰੋਗਰਾਮ ਚੱਲਦਾ ਹੈ ਨਾ, ਉਹਦੇ ਥੱਲੇ ਲਿਖਿਆ ਹੋਇਆ ਹੈ ਕਿ 7 ਪੋ ਨੂੰ ਕੁੰਮਾ ਮਸ਼ਕੀ ਦੇ ਗੁਰਦੁਆਰੇ ਹੋਣਾ ਪ੍ਰੋਗਰਾਮ, ਉਹ ਵੇਖ ਕੇ ਆਏ ਹਾਂ।
ਤੁਸੀਂ ਹਰ ਸਾਲ ਫਤਿਹਗੜ੍ਹ ਸਾਹਿਬ ਆਉਂਦੇ ਹੋ? ਅੱਛਾ, ਐਤਕੀ ਆ ਰਹੇ ਹੋ, ਹੈ ਨਾ?
ਮਤਲਬ ਆਨੇ ਆ ਅਸੀਂ ਫਤਿਹਗੜ੍ਹ ਸਾਹਿਬ, ਲੇਕਿਨ ਇਹ Safar-e-Shahadat ਵਾਲੇ ਹੁਣ ਆਏ ਆ।
ਕਾਫਲੇ ਦੇ ਵਿੱਚ ਹੁਣ ਸ਼ਾਮਿਲ ਹੋ ਰਹੇ ਹੋ।
ਹਾਂਜੀ।
ਇਸ ਜਗ੍ਹਾ ਦਾ ਇਤਿਹਾਸ ਪਤਾ ਤੁਹਾਨੂੰ?
ਹਾਂਜੀ, ਜਦੋਂ ਅਨੰਦਪੁਰ ਸਾਹਿਬ ਤੋਂ ਆਨੰਦਗੜ੍ਹ ਸਾਹਿਬ ਮੱਥਾ ਟੇਕ ਕੇ ਜਦੋਂ ਸਤਿਗੁਰੂ ਜੀ ਤੇ ਮਾਤਾ ਜੀ ਤੇ ਬੱਚੇ ਨਿਕਲੇ ਨੇ ਉੱਥੋਂ, ਤੇ ਗੰਗੂ ਦੇ ਨਾਲ ਦੋਨੋਂ ਬਾਬਾ ਫਤਿਹ ਸਿੰਘ ਜੀ ਤੇ ਉਹਨਾਂ ਦਾ ਵੱਡੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰੀ ਜੀ, ਉਹ ਆਂਦੇ ਆਂਦੇ ਇੱਥੇ ਗੰਗੂ ਤੋਂ ਨਾ ਵਿਛੜ ਗਏ ਸੀ, ਤੇ ਇੱਥੇ ਉਹਨਾਂ ਨੇ ਉਹ ਖੱਚਰ ਤੇ ਸਨ, ਤੇ ਕੁੰਮਾ ਮਸ਼ਕੀ ਨੇ ਉਹਨਾਂ ਨੂੰ ਦੇਖਿਆ ਤੇ ਉਹਨਾਂ ਨੇ ਕਿਹਾ ਇੱਥੇ ਸਤਿਗੁਰ ਦੀ ਮਦਰ ਲੱਗ ਰਹੇ ਨੇ, ਤੇ ਉਹਨਾਂ ਨੇ ਬੁਲਾ ਲਿਆ ਉਹਨਾਂ ਨੂੰ, ਤੇ ਬੱਚਿਆਂ ਨੇ ਵੀ ਨਾ ਉਹ ਭਿੱਜੇ ਹੋਏ ਸਨ, ਤੇ ਉਹਨਾਂ ਨੇ ਕਿਹਾ ਇੱਥੇ ਸਾਡੇ ਝੌਂਪੜੀ ਹੈਗੀ ਹੈ, ਹੋਰ ਕੁਛ ਤੇ ਨਹੀਂ ਹੈਗਾ, ਝੌਂਪੜੀ ਹੈਗੀ ਹੈ, ਤੇ ਉੱਥੇ ਤੁਸੀਂ ਰੈਸਟ ਕਰ ਸਕਦੇ ਹੋ, ਤੇ ਉਹ ਇੱਥੇ ਰੁਕੇ ਸਨ।
Thank you, ਚਲੋ, thank you. ਨਾਮ?
ਮੇਰਾ ਨਾਮ ਰਜਿੰਦਰ ਸਿੰਘ, ਮੈਂ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਸੇਵਾ ਦਲ ਮੰਡੀ ਗੋਬਿੰਦਗੜ੍ਹ ਦਾ ਪ੍ਰਧਾਨ ਹਾਂ। ਅਸੀਂ ਮੰਡੀ ਗੋਬਿੰਦਗੜ੍ਹ ਤੋਂ ਆਏ ਹਾਂ।
ਜੀ।
ਇਹ ਜਿਹੜਾ ਸਾਡੇ ਨਾਲ 4 ਬੱਸਾਂ ਇੱਥੇ ਆਈਆਂ ਨੇ, ਭੋਲਾ ਸਿੰਘ ਗੁਰਦੁਆਰਾ ਸਿੰਘ ਸਭਾ ਮੰਡੀ ਗੋਬਿੰਦਗੜ੍ਹ ਤੋਂ, ਆਰੀਆ ਸਕੂਲ ਦੇ ਨਜ਼ਦੀਕ ਤੋਂ ਇੱਥੇ ਬੱਸਾਂ ਆਈਆਂ ਨੇ। ਮੈਂ ਉਹਨਾਂ ਸੰਗਤਾਂ ਦੇ ਵਿੱਚ ਆਇਆ। ਅਸੀਂ ਇੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਨੂੰ ਨਤਮਸਤਕ ਕਰਨ ਆਏ ਹਾਂ, ਉਹਨਾਂ ਦੇ ਦਰਸ਼ਨ ਕਰਨ ਆਏ ਹਾਂ, ਉਹਨਾਂ ਦੇ ਸਥਾਨ ਨੂੰ ਸੀਸ ਝੁਕਾਉਣ ਆਏ ਹਾਂ।
ਇੱਥੇ ਆ ਕੇ ਕਿਵੇਂ ਮਹਿਸੂਸ ਕਰਦੇ ਹੋ ਜਦ ਇਹ ਫੰਕਸ਼ਨ ਹੋ ਰਿਹਾ ਹੈ ਤੇ?
ਮੈਂ ਇੱਥੇ ਮਹਿਸੂਸ ਕਰਦਾ, ਸਾਡਾ ਦਿਲ ਭਰਦਾ, ਧੰਨ ਮਹਾਰਾਜ ਗੁਰੂ ਮਹਾਰਾਜ ਗੁਰੂ ਦਸ਼ਮੇਸ਼ ਪਿਤਾ ਦੇ 7 ਤੇ 9 ਸਾਲ ਦੇ ਬੱਚੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਕੁੰਮਾ ਮਾਸਕੀ ਦੀ ਛੰਨ ਦੇ ਵਿੱਚ ਰਾਤ ਗੁਜ਼ਾਰੀ। ਇੱਥੇ ਦੀਆਂ ਸੰਗਤਾਂ ਨੇ, ਬੀਬੀ ਲక్ష్ਮੀ ਨੇ ਲੰਗਰ ਉਹਨਾਂ ਨੂੰ ਛਕਾਇਆ, ਇੱਥੇ ਰਾਤ ਗੁਜ਼ਾਰੀ। ਬਹੁਤ ਠੰਡ ਦੇ ਵਿੱਚ ਉਹਨਾਂ ਨੇ ਮਹਿਸੂਸ ਕੀਤੀ। ਸਿੰਘਾਂ ਨੂੰ ਸਿਰ ਤੇ ਦਸਤਾਰ ਸਜਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇ ਸਿੰਘਾਂ ਨੇ ਡਟ ਕੇ ਮੁਕਾਬਲੇ ਕੀਤੇ। ਮੈਂ ਇਹ ਚਾਹੁੰਦਾ ਵੀ ਜਿਹੜੀ ਗੁਰਸਿੱਖੀ ਆ, ਇਹ ਬਹੁਤ ਮਹਿੰਗੀ ਮਿਲੀ ਆ। ਆਪਾਂ ਨੂੰ ਅੰਮ੍ਰਿਤ ਛਕ ਕੇ, ਨਾਮ ਅੰਮ੍ਰਿਤ ਛਕ ਕੇ ਸਿੰਘ ਸਜਣਾ ਚਾਹੀਦਾ, ਤਾਂ ਹੀ ਆਪਣੇ ਇੱਥੇ ਆਉਣ ਦਾ ਫਾਇਦਾ ਹੈ, ਤਾਂ ਹੀ ਆਪਣੇ ਜਿਹੜੇ ਉਤਸਵ ਮਨਾਉਂਦੇ ਆ ਤਾਂ ਹੀ ਫਾਇਦਾ ਹੈ। ਜੋ ਸਿੱਖ ਕੌਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਣੇ ਹੁਣੇ ਪੁੱਛਦੇ ਸੀ ਸਿੰਘ ਸਾਹਿਬ ਵੀ ਇੱਥੇ ਫਤਿਹ ਸਿੰਘ ਗੁਰੂ ਮਹਾਰਾਜ ਦੇ ਪੰਜਵੇਂ ਪਿਆਰੇ ਹੋਏ ਨੇ। ਗੁਰੂ ਮਹਾਰਾਜ ਨੇ ਤਾਂ ਸਭ ਨੂੰ ਦਸ਼ਮੇਸ਼ ਪਿਤਾ ਨੂੰ ਆਪਣੇ ਪੁੱਤਰ ਹੀ ਸਮਝਿਆ ਹੈ। ਅਸੀਂ ਹੀ ਪੁੱਤਾਂ ਤੋਂ ਕਪੁੱਤ ਬਣਦੇ ਆ ਰਹੇ ਹਾਂ। ਸਾਡੀ ਜੋ ਨੌਜਵਾਨ ਪੀੜ੍ਹੀ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਗੁਰਸਿੱਖ ਅੰਮ੍ਰਿਤ ਛਕੋ, ਸਿੰਘ ਸਜੋ। ਜੋ ਆਪਾਂ ਨੇ ਕੌਮ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਇੱਥੇ ਨਸ਼ਿਆਂ ਦਾ ਵਪਾਰ ਕਰਦੇ ਨੇ ਜਾਂ ਹੋਰ ਕਰਦੇ ਨੇ, ਉਹਨਾਂ ਨੂੰ ਛੱਡਣਾ ਚਾਹੀਦਾ, ਤਿਆਗ ਕੇ ਅੰਮ੍ਰਿਤ ਸਿੰਘ ਸਜ ਕੇ ਤਿਆਰ ਬਰ ਤਿਆਰ ਰਹੋ, ਤਾਂ ਜੋ ਆਪਣਾ ਆਪਣੀ ਗੁਰਸਿੱਖੀ ਨੂੰ ਕਾਮਯਾਬ ਕਰ ਐਨ ਚੜ੍ਹਦੀ ਕਲਾ ਦੇ ਵਿੱਚ ਰੱਖੀਏ, ਤਾਂ ਹੀ ਆਪਾਂ ਇੱਥੇ ਆਉਣ ਦਾ ਫਾਇਦਾ ਹੈ। ਇਹਨਾਂ ਨੂੰ ਦੇਖ ਕੇ, ਸ਼ਹੀਦਾਂ ਨੂੰ ਇੰਨੀਆਂ ਸ਼ਹੀਦੀਆਂ ਦੇਣ ਦੇ ਬਾਵਜੂਦ ਆਪਾਂ ਨੂੰ ਗੁਰਸਿੱਖੀ ਪ੍ਰਾਪਤ ਹੋਈ ਆ, ਆਪਾਂ ਨੂੰ ਵਿਰਸੇ ਦੇ ਵਿੱਚ ਮਿਲੀ ਆ। ਆਪਾਂ ਇਸ ਨੂੰ ਸੰਭਾਲਣਾ ਆਪਣਾ ਫਰਜ਼ ਬਣਦਾ, ਪ੍ਰਚਾਰ ਕਰਨਾ ਵੀ ਆਪਣਾ ਫਰਜ਼ ਬਣਦਾ। ਆਪਾਂ ਕਿਸੇ ਹੋਰ ਧਰਮਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ। ਕਲਗੀਧਰ ਦੇ ਦਸ਼ਮੇਸ਼ ਪਿਤਾ ਦਾ ਅੰਮ੍ਰਿਤ ਛਕ ਕੇ ਉਹਨਾਂ ਦੇ ਹੀ ਪੁੱਤ ਬਣਨਾ ਚਾਹੀਦਾ। ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ। ਸਾਡੇ ਸਤਿਕਾਰਯੋਗ ਗੁਰਦੁਆਰਾ ਸਿੰਘ ਸਭਾ ਭੋਲਾ ਜੀ ਤੇ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਬਹੁਤ ਧੰਨਵਾਦ ਕਰਦਾ, ਜੋ ਇੱਥੇ ਲਿਆ ਕੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਨੇ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ ਕੀ?
ਮੇਰਾ ਨਾਮ ਹਰਪ੍ਰੀਤ ਸਿੰਘ ਤੇ ਮੈਂ ਜੀਰਕਪੁਰ ਨੇੜੇ ਚੰਡੀਗੜ੍ਹ ਤੋਂ ਆਇਆ ਹਾਂ। ਸਦ ਸਾਲ ਔਰ ਜੀ ਕੇ ਮਰਨਾ ਜ਼ਰੂਰ ਥਾ, ਸਰ ਕੌਮ ਸੇ ਬਚਾਨਾ ਇਹ ਗੈਰਤ ਸੇ ਦੂਰ ਥਾ। ਸਾਹਿਬਜ਼ਾਦਿਆਂ ਨੇ ਜੋ ਸਾਡੇ ਲਈ ਲਾ ਮਿਸਾਲ ਸ਼ਹਾਦਤਾਂ ਦਿੱਤੀਆਂ, ਅੱਜ ਤੁਸੀਂ ਉਹਨਾਂ ਦਾ ਭਲੀ ਭਾਂਤ ਇੱਥੇ ਲੱਗਿਆ ਹੋਇਆ ਕੁੰਭ ਦੇਖ ਸਕਦੇ ਹੋ। ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨਾਲ ਪਾਪ ਕਮਾਇਆ, ਉਹਨਾਂ ਦਾ ਕਿਤੇ ਨਾਮ ਨਿਸ਼ਾਨ ਸਾਨੂੰ ਦੇਖਣ ਨੂੰ ਨਹੀਂ ਮਿਲਦਾ, ਪਰ ਅੱਜ ਸਾਹਿਬਜ਼ਾਦਿਆਂ ਦੇ ਇੱਥੇ ਦੇਖੋ ਕਿਵੇਂ ਕੁੰਭ ਲੱਗਿਆ ਹੋਇਆ। ਅਸੀਂ ਉਹਨਾਂ ਵਰਗੇ ਬਣ ਨਹੀਂ ਸਕਦੇ, ਪਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਜ਼ਰੂਰ ਕਰੀਏ, ਤਾਂ ਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੈ।
ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ, ਹੁਸ਼ਿਆਰਪੁਰ ਨਿਵਾਸੀ, ਅਨਮੋਲ ਨਗਰ ਤੋਂ ਆ ਰਿਹਾ ਹਾਂ। ਅਸੀਂ ਗੁਰਦੁਆਰਾ ਅਜੀਤ ਸਿੰਘ ਸਮੂਹ ਕਮੇਟੀ ਮੈਂਬਰਾਂ ਵੱਲੋਂ ਉਪਰਾਲਾ ਵੀ ਕੀਤਾ, ਇੱਕ ਬੱਸ ਤੇ ਸਮੂਹ ਸੰਗਤ ਨੂੰ ਇਕੱਠਿਆਂ ਕਰਕੇ ਇੱਥੇ ਕੁੰਬਾ ਮਾਸ਼ਕੀ ਦੇ ਸਥਾਨ 'ਤੇ ਦਰਸ਼ਨ ਕਰਾਉਣ ਵਾਸਤੇ ਆਏ ਹਾਂ। ਔਰ ਰਸਤੇ ਦੇ ਵਿੱਚ ਅਸੀਂ ਵਿਰਾਸਤ Khalsa ਦਾ ਵੀ ਝੰਡਾ ਅਸੀਂ ਦੇਖ ਕੇ ਆਏ ਹਾਂ, ਜੋ ਸਾਡੇ ਸਾਰੇ ਸੰਗਤ ਨੂੰ ਬਹੁਤ ਹੀ ਵਧੀਆ ਲੱਗਾ ਹੈਗਾ। ਉੱਥੇ ਵੀ 29 ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਸ਼ੁਰੂ ਹੋ ਰਿਹਾ ਹੈ।
ਤੁਸੀਂ ਇੱਥੇ ਪਹਿਲਾਂ ਵੀ ਆ ਚੁੱਕੇ ਹੋ
ਮੈਂ ਇਹ ਤੋਂ ਇੱਕ ਸਾਲ ਛੱਡ ਕੇ ਪਿਛਲੇ ਸਾਲ ਆਇਆ ਸੀ।
ਤੇ ਉਸ ਟਾਈਮ ਤੋਂ ਫੰਕਸ਼ਨ ਹੁਣ ਦੇ ਫੰਕਸ਼ਨ 'ਚ ਕੀ ਫਰਕ ਹੈ?
ਉਸ ਟਾਈਮ ਅਸੀਂ ਰਾਤ ਦਾ ਫੰਕਸ਼ਨ ਹੀ ਦੇਖਿਆ ਸੀ।
ਅੱਛਾ, ਹੁੰਦਾ ਸੀ
ਪਰ ਹਾਂਜੀ, ਤੇ ਮੈਂ ਕੁਛ ਬਾਹਰ ਕੈਨੇਡਾ ਰਹਿੰਦਾ ਕਰਕੇ ਪਿਛਲੇ ਸਾਲ ਸੰਗਤ ਫਿਰ ਆਈ ਸੀ, ਪਰ ਮੈਂ ਨਹੀਂ ਆ ਸਕਿਆ ਸੀ।
ਇੱਥੇ ਦੇਖੋ।
ਐਤਕੀ ਬਹੁਤ ਫਿਰ ਮਨ ਵਿੱਚ ਆ ਸੀਗਾ, ਤੋ ਪ੍ਰਬੰਧਕ ਕਮੇਟੀ ਨੇ ਉਪਰਾਲਾ ਕੀਤਾ, ਇਹ ਬੱਸ ਲੈ ਕੇ ਅਸੀਂ ਸਾਰੇ ਸੰਗਤ ਨੂੰ ਲੈ ਕੇ ਆਏ, ਤਾਂ ਆਣ ਕੇ ਦੇਖਿਆ ਮਨ ਬਹੁਤ ਖੁਸ਼ ਹੋਇਆ ਹੈ। ਤੇ ਬਾਹਰ ਅੱਗੇ ਅਸੀਂ ਪੱਤਣ ਵੀ ਦੇਖ ਕੇ ਆਏ ਹੈ, ਉਹ ਵੀ ਸਾਰਾ ਸੰਗਤ ਵਾਸਤੇ ਬਹੁਤ ਸੋਹਣਾ ਦ੍ਰਿਸ਼ ਬਣਿਆ ਹੈ। ਸਰਸਾ ਨਦੀ ਤੇ ਸਤਲੁਜ ਦਰਿਆ ਦੋਨੇ ਮਿਲ ਰਹੇ ਆ, ਉਹਦਾ ਰੰਗ ਹੋਰ ਹੈ ਤੇ ਸਰਸਾ ਦਾ ਰੰਗ ਹੋਰ ਹੈ।
ਆਪਣਾ ਜੀ ਅਰੇ ਇਲਾਕਾ ਜੀਰਕਪੁਰ ਹੋਗਾ ਜੀ। ਆਪਣਾ ਜੀ ਫੁੱਲ ਭੇਟ ਕਰਨਾ ਏ ਸ੍ਰੀ ਸਾਹਿਬਜ਼ਾਦਿਆਂ ਕੇ।
ਇਸੇ ਨਾਲ ਦਿਓ ਇਜਾਜ਼ਤ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਸਰਬੱਤ ਦਾ ਭਲਾ ਮੰਗੋ। ਵੀਡੀਓ ਦੇਖਣ ਸੁਣਨ ਲਈ ਆਪ ਸਭ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ। ਪਾਓ ਸਾਂਝ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।